ਇਹ ਬਿਆਸ ਦਰਿਆ ਦੇ ਕੰਢੇ ਤੇ ਆ ਜੀ ਆਪਾਂ, ਹਾਲਾਤ ਵੇਖ ਲਓ ਬਿਆਸ ਦਰਿਆ ਦੇ ਕੰਢੇ ਤੇ। ਇਹ ਜਾਦੂ ਟੂਣੇ ਕਰਨ ਵਾਲਿਆਂ ਦੇ ਕੰਮ ਆ। ਆ ਵੇਖੋ ਕਿਵੇਂ ਪਾਣੀ ਦੇ ਵਿੱਚ ਜਿਹੜਾ ਵਾ ਗੰਦਗੀ ਪਾਈ ਆ ਤੇ ਕਿਸ ਤਰ੍ਹਾਂ ਦੇ ਹਾਲਾਤ ਬਣਾਤੇ ਸਾਈਡਾਂ ਤੋਂ ਵੇਖ ਲਓ। ਮੈਂ ਇਸ ਵਕਤ ਖੜਾ ਜੀ ਮਾਝੇ ਦੀ ਧਰਤੀ ਤੇ, ਬਿਆਸ ਦਰਿਆ ਮੇਰੇ ਨਾਲ ਹੀ ਇੱਧਰ ਤੁਸੀਂ ਦੇਖ ਸਕਦੇ ਬਿਆਸ ਦਰਿਆ, ਔਰ ਇਧਰਲੇ ਬੰਨੇ ਇਹ ਸਾਰੇ ਗੰਦਗੀ ਦੇ ਢੇਰ ਆ ਜਿਹੜੇ, ਇਹ ਸਾਰੇ ਜਾਦੂ ਟੂਣੇ ਕਰਨ ਵਾਲਿਆਂ ਦੇ ਆ। ਬਿਆਸ ਦਰਿਆ ਤੇ ਆ ਹਾਲਾਤ ਕਰਤੇ ਵੇਖੋ, ਆ ਥਾਂ ਥਾਂ ਤੇ ਜਿਹੜਾ ਵਾ ਇੱਧਰ ਜਿੱਥੋਂ ਤੱਕ ਵੀ ਤੁਹਾਨੂੰ ਨਜ਼ਰ ਆਉਂਦਾ ਜਾਦੂ ਟੂਣੇ ਕਰਨ ਵਾਲਿਆਂ ਦੇ ਕੰਮ ਆ। ਵੇਖੋ ਪਾਣੀ ਦੇ ਵਿੱਚ ਕਿੱਦਾਂ ਗੰਦਗੀ ਪਾਈ ਆ। ਇਹ ਸਾਰੇ ਕੰਮ ਜਿਹੜੇ ਆ ਵਹਿਮਾਂ ਭਰਮਾਂ ਵਿੱਚ ਫਸੇ ਹੋਏ ਲੋਕਾਂ ਦੇ ਆ, ਔਰ ਇਸ ਹੱਦ ਤੱਕ ਇਹ ਮਾਨਸਿਕ ਰੋਗੀ ਹੋ ਗਿਆ ਕਿ ਆਲੇ ਦੁਆਲੇ ਕਿਤੇ ਵੀ ਤੁਹਾਨੂੰ ਸਾਫ਼ ਸਫਾਈ ਨਹੀਂ ਨਜ਼ਰ ਆਊਗੀ। ਦੂਰ ਦੂਰ ਤੱਕ ਜਿਹੜਾ ਵਾ ਇਹ ਜਾਦੂ ਟੂਣੇ ਕਰਨ ਵਾਲਿਆਂ ਨੇ ਜਿਹੜਾ ਵਾ ਵੇਖੋ ਗੰਦਗੀ ਦੇ ਢੇਰ ਪਾਏ, ਔਰ ਇਸ ਤੋਂ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਨੇ ਜਨਮ ਲੈਣਾ ਵਾ। ਆ ਵੇਖੋ ਕਿਸ ਹਿਸਾਬ ਦੇ ਨਾਲ ਜਿਹੜਾ ਵਾ ਦੂਰ ਦੂਰ ਤੱਕ ਤੁਹਾਨੂੰ ਗੰਦਗੀ ਦੇ ਪਲਾਸਟਿਕ ਦੇ ਲਿਫਾਫੇ ਨਜ਼ਰ ਆਉਣਗੇ। ਇਹ ਹਾਲਾਤ ਜਿਹੜੇ ਆ ਇਹ ਜਾਦੂ ਟੂਣੇ ਕਰਨ ਵਾਲੇ ਲੋਕਾਂ ਨੇ ਜਿਹੜੇ ਬਣਾਤੇ ਆ ਬਿਆਸ ਦਰਿਆ ਦੇ। ਔਰ ਕਿੰਨੀ ਕੁ ਸਾਫ਼ ਸਫਾਈ ਬੰਦਾ ਕਰ ਲੂਗਾ, ਕਿੰਨਾ ਕੁ ਪ੍ਰਸ਼ਾਸਨ ਇਹਨਾਂ ਦਾ ਧਿਆਨ ਰੱਖ ਲੂਗਾ, ਪਰ ਇਹ ਲੋਕ ਜਿਹੜੇ ਆ ਇਹ ਗੰਦਗੀ ਪਾਉਣ ਤੋਂ ਬਾਜ ਹੀ ਨਹੀਂ ਆਉਂਦੇ। ਔਰ ਤੁਸੀਂ ਇਹ ਵੇਖੋ ਵੀ ਇੱਥੇ ਆਲੇ ਦੁਆਲੇ ਤੁਹਾਨੂੰ ਜਿੱਥੇ ਵੀ ਆ ਪਲਾਸਟਿਕ ਹੀ ਪਲਾਸਟਿਕ ਨਜ਼ਰ ਆਉਂਦੀ ਹੋਊਗੀ। ਔਰ ਇਹ ਪਲਾਸਟਿਕ ਜਿਹੜੀ ਆ ਇਹਨੇ ਗਲਣਾ ਨਹੀਂ ਆ, ਇਹਨੇ ਗਲਣਾ ਨਹੀਂ ਪਲਾਸਟਿਕ ਨੇ, ਔਰ ਨਾ ਇਹਨੇ ਜਿਹੜਾ ਖਤਮ ਹੋਣਾ ਵਾ। ਔਰ ਤਰ੍ਹਾਂ ਤਰ੍ਹਾਂ ਦੇ ਜੋ ਗੰਦੇ ਕੱਪੜੇ ਘਰਾਂ ਦੇ ਵਿੱਚ ਉਹ ਸਾਰੇ ਲਿਆ ਲਿਆ ਸੁੱਟਦੇ ਆ। ਵੇਖੋ ਕਿਸ ਹਿਸਾਬ ਦੇ ਨਾਲ ਜਿਹੜਾ ਵਾ ਆ ਸਾਰੇ ਗੰਦਗੀ ਦੇ ਢੇਰ ਲੱਗੇ ਆ। ਔਰ ਇਹਦੇ ਵਿੱਚ ਸਭ ਤੋਂ ਦੁੱਖ ਵਾਲੀ ਗੱਲ ਕੀ ਆ ਕਿ ਦੇਵੀ ਦੇਵਤੇ ਗੁਰੂ ਪੀਰ ਪੈਗੰਬਰਾਂ ਦੀਆਂ ਫੋਟੋਆਂ ਮੂਰਤੀਆਂ ਸੁੱਟੀਆਂ ਵਾ, ਔਰ ਉਹਨਾਂ ਦਾ ਵੀ ਨਿਰਾਦਰ ਇਹ ਲੋਕ ਕਰਦੇ ਆ। ਭਰਾਓ, ਰੱਬ ਦਾ ਵਾਸਤਾ, ਪਰਮਾਤਮਾ ਨਾਲ ਵੈਰ ਕਿਤੇ ਮੁੱਲ ਲੈਣਾ ਤੁਹਾਨੂੰ ਮਹਿੰਗਾ ਨਾ ਪੈ ਜੇ। ਆ ਵੇਖੋ ਆ ਕ੍ਰਿਸ਼ਨ ਮਹਾਰਾਜ ਦੇ ਜਿਹੜੇ ਵਸਤਰ ਹੁੰਦੇ ਆ ਪਾਈ ਦੇ ਮੂਰਤੀਆਂ ਤੇ ਉਹ ਸੁੱਟੇ ਆ। ਐਦਾਂ ਹੀ ਕਿਤੇ ਸੰਧੂਰ ਆ, ਕਿਤੇ ਕੁਛ ਆ। ਆ ਵੇਖੋ ਕਿੱਥੋਂ ਤੱਕ ਵੀ ਤੁਹਾਨੂੰ ਨਜ਼ਰ ਆਉਂਦਾ ਵਾ ਇਹ ਗੰਦਗੀ ਦੇ ਢੇਰ ਹੀ ਨਜ਼ਰ ਆਉਣਗੇ, ਕਿਉਂਕਿ ਇਹ ਉਹਨਾਂ ਲੋਕਾਂ ਦੇ ਕੰਮ ਆ ਜਿਹੜੇ ਅੰਧ ਵਿਸ਼ਵਾਸ ਵਿੱਚ ਤੇ ਵਹਿਮਾਂ ਭਰਮਾਂ ਵਿੱਚ ਫਸੇ ਆ। ਆ ਵੇਖੋ ਕਿਤੇ ਵੀ ਤੁਹਾਨੂੰ ਸਾਫ਼ ਸਫਾਈ ਨਹੀਂ ਨਜ਼ਰ ਆਊਗੀ। ਔਰ ਆ ਮੂਰਤੀਆਂ ਨੇ ਔਰ ਗੰਦਗੀ ਦੇ ਢੇਰ ਆ, ਥਾਂ ਥਾਂ ਤੇ ਤੁਹਾਨੂੰ ਇਹੀ ਨਜ਼ਰ ਆਉਣਗੇ। ਇਹ ਬਿਆਸ ਦਰਿਆ ਤੇ ਆ, ਚਾਹੇ ਕਿੰਨੀ ਵੀ ਸੇਵਾ ਕਰ ਲੋ, ਚਾਹੇ ਕਿੰਨੀ ਸਫਾਈ ਕਰ ਲੋ, ਪਰ ਲੋਕ ਜਿਹੜੇ ਆ ਉਹ ਬਾਜ ਨਹੀਂ ਆਉਂਦੇ ਜਾਦੂ ਟੂਣੇ ਕਰਨ ਤੋਂ। ਆ ਮੂਰਤੀਆਂ ਨੇ, ਆ ਵੇਖੋ ਕਿਸ ਹਿਸਾਬ ਆ ਮੂਰਤੀਆਂ ਜਿਹੜੀਆਂ ਸੁੱਟੀਆਂ ਵਿੱਚ ਕਿਦਾਂ ਨਰਾਦਰ ਕਰਦੇ ਵੇਖੋ ਪਾਣੀ ਦਾ। ਆ ਕਿੰਨੇ ਕਿੰਨੇ ਕੁੱਜੇ ਸੁੱਟੇ ਆ ਵੇਖੋ।
ਆਲੇ ਦੁਆਲੇ ਤੁਹਾਨੂੰ ਗੰਦਗੀ ਦੇ ਢੇਰ ਹੀ ਨਜ਼ਰ ਆਉਣਗੇ। ਆ ਵੇਖੋ, ਆ ਕਿੰਨੀ ਪਲਾਸਟਿਕ ਆ। ਇਹ ਕਿੱਥੋਂ ਤੱਕ ਜਾਇਜ਼ ਆ ਕਿ ਅਸੀਂ ਪਾਣੀ ਵਿੱਚ ਗੰਦਗੀ ਪਾਈਏ? ਆ ਦੂਰ ਤੱਕ ਤੁਹਾਨੂੰ ਜਿੱਥੇ ਤੱਕ ਨਜ਼ਰ ਆਉਂਦਾ ਨਾ, ਆ ਵੇਖੋ, ਇਹ ਹਾਲਾਤ ਜਿਹੜੇ ਆ ਇਹ ਬਿਆਸ ਦਰਿਆ ਦੇ ਆ। ਔਰ ਆ ਸਾਰੇ ਦਾ ਸਾਰਾ ਜਿਹੜਾ ਵਾ, ਆ ਕਿੱਥੋਂ ਤੱਕ ਵੇਖੋ ਗੰਦਾ ਕੀਤਾ ਪਾਣੀ ਨੂੰ, ਆਹ ਕਿੱਥੋਂ ਤੱਕ ਜਾਇਜ਼ ਆ? ਆ ਕਿੰਨੀਆਂ ਕਿੰਨੀਆਂ ਸੰਧੂਰ ਦੀਆਂ ਡੱਬੀਆਂ ਵਾ। ਭਾਜੀ, ਨੇੜੇ ਲਿਆ ਕੇ ਵਿਖਾ ਦਿਓ। ਸੰਧੂਰ ਦੀਆਂ ਡੱਬੀਆਂ ਔਰ ਮਾਤਾ ਦੀਆਂ ਚੁੰਨੀਆਂ ਔਰ ਕੁੱਜੇ ਤੇ ਆਹ ਕੀ ਕੁਝ ਸੁੱਟਿਆ ਵੇਖੋ। ਇਹ ਹਾਲਾਤ ਜਿਹੜੇ ਆ ਇਹ ਬਿਆਸ ਦਰਿਆ ਦੇ ਬਣਾ ਦਿੱਤੇ ਆ ਜਾਦੂ ਟੂਣੇ ਕਰਨ ਵਾਲੇ ਲੋਕਾਂ ਨੇ। ਔਰ ਇਹ ਲੋਕ ਜਿਹੜੇ ਆ ਇਹ ਨਹੀਂ ਬਾਜ ਆਉਂਦੇ ਇਹਨਾਂ ਕੰਮਾਂ ਤੋਂ। ਆ ਵੇਖੋ ਕਿਸ ਹਿਸਾਬ ਦੇ ਨਾਲ ਇਹਨਾਂ ਲੋਕਾਂ ਨੇ ਪਾਣੀ ਵਿੱਚ ਗੰਦਗੀ ਪਾਈ ਹੈ। ਇਹ ਥਾਂ ਥਾਂ ਤੇ ਤੁਹਾਨੂੰ ਲਿਫਾਫੇ ਹੀ ਨਜ਼ਰ ਆਉਣਗੇ। ਸੋ ਰੱਬ ਦਾ ਵਾਸਤਾ ਭਰਾਓ, ਮਹਾਰਾਜ ਨੇ ਗੁਰਬਾਣੀ 'ਚ ਬਹੁਤ ਸੋਹਣੀਆਂ ਪੰਕਤੀਆਂ ਕਹੀਆਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਧਰਤੀ ਨੂੰ ਹੀ ਦੂਸ਼ਿਤ ਕਰਤਾ, ਵਾਤਾਵਰਨ ਨੂੰ ਹੀ ਦੂਸ਼ਿਤ ਕਰਤਾ। ਪਾਣੀ ਸਾਡਾ ਪਿਤਾ ਵਾ, ਪਰਮਾਤਮਾ ਵੱਲੋਂ ਦਿੱਤੀ ਇੱਕ ਅਨਮੋਲ ਦਾਤ ਹੈ। ਇਸ ਵਿੱਚ ਗੰਦਗੀ ਪਾਉਣ 'ਚ ਅਸੀਂ ਕੋਈ ਕਸਰ ਨਹੀਂ ਛੱਡੀ। ਸੋ ਰੱਬ ਦਾ ਵਾਸਤਾ, ਪਾਣੀ 'ਚ ਗੰਦਗੀ ਨਾ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।